ਸੋ ਤੁਸੀਂ ਦੇਖ ਰਹੇ ਹੋ ਮੰਦਰ, ਸ਼ਿਵਪੁਰੀ ਮੰਦਰ ਦੇ ਵਿੱਚ ਜੋ ਇਹ ਸ਼ਿਵਲਿੰਗ ਨੂੰ ਤੋੜਿਆ ਗਿਆ ਹੈ, ਲੁੱਟ ਖੁੱਟ ਕੀਤੀ ਗਈ ਹੈ, ਕੀ ਇਹਨਾਂ ਦੇ ਦੋਸ਼ੀ ਗ੍ਰਿਫਤਾਰ ਹੋਣਗੇ? ਅੱਜ ਇਹ ਮੰਗ ਕੀਤੀ ਜਾ ਰਹੀ ਹੈ ਸਨਾਤਨੀਆਂ ਵੱਲੋਂ। ਮੇਰੇ ਪ੍ਰਭੂ ਮਾਫ ਕਰਨਾ, ਸਾਵਨ ਦੇ ਮਹੀਨੇ ਦੇ ਵਿੱਚ ਆ ਸ਼ਿਵਪੁਰੀ ਮੰਦਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਤੁਸੀਂ ਦੇਖ ਰਹੇ ਹੋ ਕਿ ਕਿੰਨਾ ਨਿਰਾਦਰ ਕੀਤਾ ਗਿਆ ਹੈ। ਸ਼ਿਵ ਸ਼ੰਕਰ ਭਗਵਾਨ ਦੀ ਜਿਹੜੀ ਪ੍ਰਤਿਮਾ ਹੈ, ਸ਼ਿਵਲਿੰਗ ਹੈ, ਉਹਨੂੰ ਤੋੜਿਆ ਗਿਆ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਚਾਂਦੀ ਦਾ ਕਲਸ਼ ਜਿਹੜਾ ਸੀ ਉੱਪਰ ਥੱਲੇ ਵਿਛਾਇਆ ਹੋਇਆ ਸੀਗਾ, ਸਾਰਾ ਕੁਝ ਜਿਹੜਾ ਹੈ ਤੋੜ ਕੇ ਲੈ ਗਏ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਬੇਅਦਬੀ ਕੀਤੀ ਗਈ ਹੈ, ਜਿਹੜੀ ਬੇਅਦਬੀ ਕੀਤੀ ਗਈ ਹੈ, ਉੱਪਰ ਚਾਂਦੀ ਦਾ ਮਟਕਾ ਵੀ ਸੀ। ਔਰ ਸ਼ਿਵਪੁਰੀ ਮੰਦਿਰ ਦੇ ਵਿੱਚ ਇਹ ਜੋ ਚੋਰੀ ਕੀਤੀ ਹੈ, ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਪਹੁੰਚੇ ਹੋਏ। ਇੱਕ ਮਨ ਨੂੰ ਬਹੁਤ ਬੜੀ ਜਿਹੜੀ ਠੇਸ ਪਹੁੰਚਾਈ ਗਈ ਹੈ, ਮਨ ਨੂੰ ਬਹੁਤ ਬੜੀ ਠੇਸ ਪਹੁੰਚਾਈ ਗਈ ਹੈ ਸ਼ਿਵਪੁਰੀ ਮੰਦਿਰ ਦੇ ਵਿੱਚ। ਔਰ ਆਸਥਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਹਿੰਦੂ ਧਰਮ ਦੀ ਆਸਥਾ ਦਾ ਪ੍ਰਤੀਕ ਜਿਹੜਾ ਸ਼ਿਵਲਿੰਗ ਹੈ, ਉਹਨੂੰ ਤੋੜਿਆ ਗਿਆ ਹੈ। ਇੱਥੇ ਚੋਰੀ ਵੀ ਕੀਤੀ ਗਈ ਹੈ। ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਹਿੰਦੂ ਲੋਕਾਂ ਨੇ ਜਿਹੜੀ ਹੈ ਅੱਜ ਪੰਜ ਵਜੇ ਤੱਕ ਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜਾ ਟਾਈਮ ਦਿੱਤਾ ਹੈ, ਜੇ ਪੰਜ ਵਜੇ ਤੱਕ ਕੋਈ ਕਾਰਵਾਈ ਨਾ ਹੋਈ, ਉਸ ਤੋਂ ਬਾਅਦ ਜਿਹੜਾ ਰੋਡ ਜਾਮ ਕਰਨ ਦੀ ਵੀ ਗੱਲ ਕੀਤੀ ਗਈ ਹੈ। ਸੋ ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ।
ਕੋਈ ਹੋਰ ਨਾ ਜਾਏ ਅੰਦਰ ਫੇਰ।
ਸਰ, ਆਹ ਉੱਪਰਲੀ ਵਿੰਡੋ ਆਈ ਜਿੱਥੋਂ ਹਾਂ।
ਅੱਛਾ।
ਟੱਟੂ ਦੇ ਪ੍ਰਧਾਨ ਹੋ? ਹਾਂ। ਕਾਹਦੇ ਪ੍ਰਧਾਨ? ਟੱਟੂ ਦੇ ਪ੍ਰਧਾਨ ਆ। ਜਿੱਦਾਂ ਇਹਨਾਂ ਨੂੰ ਕਹੋ ਪ੍ਰਧਾਨ ਨੂੰ, ਭਾਈ ਪ੍ਰਧਾਨ ਆ ਗੱਲ ਹੈ, ਆ ਗੱਲ ਹੈ, ਨਹੀਂ ਮੰਨਦੇ, ਸੁਣਦੇ ਹੀ ਨਹੀਂ।
ਕਿਆ ਗੱਲ ਹੋ ਗਈ?
ਸਾਈਨ ਕਰ।
ਮੇਰੀ ਵੈਸੇ ਅੱਜ ਜਿਹੜੀ ਅੱਜ
ਇੱਕ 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 ਮਿੰਟ, ਮੈਂ ਗ- ਗੱਲ ਕਰ, ਇੱਕ ਮਿੰਟ ਕ- ਕਰ ਦਿੰਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਬੇਅਦਬੀ ਹੋਈ ਹੈ ਮੰਦਰ, ਸ਼ਿਵਪੁਰੀ ਮੰਦਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
हर हर महादेव। बहनों साहब, ये अपना शहर का प्राचीन शिव मंदिर है और ये खंडित नहीं हुआ। भगवान भोलेनाथ का ये कत्ल है। जिस मूर्ति का जिस मूर्ति की प्राण प्रतिष्ठा हो हुए तो वो फिर मूर्ति नहीं रह जाती, वो साक्षात स्वरूप है। अगर इसको खंडित किया गया है तो इनकी बड़ी सी बड़ी सजा होनी चाहिए और हम प्रशासन से मांग है कि इनको जल्दी से जल्दी पकड़ा जाए और इनको बनती कार्रवाई इन पर की जाए। जय श्री राम, हर हर महादेव।
ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਬੇਅਦਬੀ ਹੋਈ ਹੈ ਮੰਦਰ ਦੇ ਵਿੱਚ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਕਿੱਥੇ ਸਾਰਾ ਇੰਡੀਆ ਆਪਣਾ ਪੰਦਰਾਂ ਅਗਸਤ ਦੇ ਖੁਸ਼ੀਆਂ ਮਨਾ ਰਿਹਾ ਆਜ਼ਾਦੀ ਦੇ ਦਿਹਾੜੇ ਦੀਆਂ। ਕੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜੰਡਿਆਲਾ ਵਿੱਚ, ਅੰਬ- ਆਪਣੇ ਜਲੰਧਰ ਜ਼ਿਲ੍ਹੇ 'ਚ, ਅੱਜ ਹੋ ਗਈ ਆ ਆਪਣੇ ਮੰਦਿਰ ਵਿੱਚ। ਕਿੰਨਾ ਬੜਾ ਪਾਪ ਆ, ਘੋਰ ਪਾਪ ਆ। ਮੈਂ ਕਹੂੰਗਾ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਇਹਦੇ ਵਿੱਚ ਜਿਹੜਾ ਬੇਅਦਬੀ ਕਰਦਾ ਉਹਨੂੰ ਫਾਂਸੀ ਦੀ ਕਲਾਸ ਦਿਓ, ਉਹਨੂੰ ਨਾਲ ਦੀ ਨਾਲ ਨਰਕਾਂ ਟਿਕਟ ਦੇ ਦਿਓ, ਕਿਉਂਕਿ ਇਹ ਲੋਕ ਬੰਦੇ ਨਹੀਂ ਬਣਨੇ, ਚਾਹੇ ਕੋਈ ਵੀ ਸ਼ਰਾਰਤੀ ਅਨਸਰ ਆ, ਏ ਬੀ ਸੀ। ਹੁਣ ਤਾਂ ਪੁਲਿਸ ਦਾ ਕੰਮ ਆ ਨਾ ਪੁਲਿਸ ਫੜਨਾ, ਅਸੀਂ ਪੁਲਿਸ ਨੂੰ ਸਪੋਰਟ ਕਰਾਂਗੇ, ਲੇਕਿਨ ਜਿਵੇਂ ਸਾਡੇ ਸਾਰੇ ਭਰਾਵਾਂ ਨੇ ਕਿਹਾ ਪੰਜ ਵਜੇ ਤੱਕ ਜੇ ਫੜਿਆ ਤਾਂ ਠੀਕ ਆ, ਨਹੀਂ ਜੋ ਤੁਸੀਂ ਫੈਸਲਾ ਕੀਤਾ ਉਹਦੇ ਅਨੁਸਾਰ ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਬਿਲਕੁਲ, ਇਹਨਾਂ ਨੇ ਜਿਹੜੀ ਹੈ ਜੀ ਫਾਂਸੀ ਦੀ ਫਾਂਸੀ ਦੀ ਸਜ਼ਾ ਮੰਗੀ ਹੈ ਕਿ ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸ਼ਹਿਰ ਦੇ ਵਿੱਚ ਮੰਦਰਾਂ ਨੂੰ ਟਾਰਗੇਟ ਕੀਤਾ ਗਿਆ, ਬਹੁਤ ਵਾਰ ਦੇਖ ਲਿੱਤਾ, ਹੁਣ ਬਰਦਾਸ਼ਤ ਨਹੀਂ। ਜਾਂ ਤਾਂ ਮਰਾਂਗੇ, ਨਹੀਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਿੰਨੇ ਵੀ ਦੋਸ਼ੀ ਆ, ਮੰਦਰਾਂ ਦੇ ਕਾਤਲ ਆ। ਸ਼ੰਕਰ ਭਗਵਾਨ ਦੀ ਬੇਅਦਬੀ ਹੋਈ ਆ ਔਰ ਸ਼ੰਕਰ ਭਗਵਾਨ ਦਾ ਸ਼ਿਵਲਿੰਗ ਉਖਾੜਿਆ ਗਿਆ, ਇਹ ਬਰਦਾਸ਼ਤ ਨਹੀਂ। ਸਾਵਣ ਦਾ ਮਹੀਨਾ, ਇਸ ਕਰਕੇ ਪੰਜਾਬ ਵਾਸੀਆਂ ਨੂੰ ਇਕਜੁੱਟ ਹੋ ਕੇ ਪੂਰਾ ਪੰਜਾਬ ਬੰਦ ਕਰਨਾ ਚਾਹੀਦਾ। ਪੰਜ ਵਜੇ ਤੱਕ ਟਾਈਮ ਹੈ। ਜੈ ਸ਼੍ਰੀ ਰਾਮ।
ਅੱਜ ਸਨਾਤਨੀਆਂ ਵੱਲੋਂ ਇੱਕੋ ਹੀ ਗੱਲ ਦੀ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਲੋਕਾਂ ਨੇ ਕੰਮ ਕੀਤਾ ਹੈ, ਜੇ ਉਹ ਫੜੇ ਜਾਂਦੇ ਆ ਤਾਂ ਉਹਨਾਂ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਬਿਲਕੁਲ।
ਦੇਖਦੇ ਹਾਂ ਕਿ ਅਗਰ ਪ੍ਰਸ਼ਾਸਨ ਕਰਦਾ ਕੀ ਹੈ।
ਅਗਰ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਹੈ ਜੀ, ਖੰਨੇ ਦੇ ਵਿੱਚ ਸਾਰੀਆਂ ਸੰਸਥਾ ਇਕੱਠੇ ਹੋਣਗੀਆਂ ਥਾਣੇ ਦੇ ਬਾਹਰ, ਪੰਜ ਵਜੇ ਤੱਕ ਬੰਦੇ ਫੜੇ ਗਏ ਠੀਕ ਹੈ, ਨਹੀਂ ਉਸ ਤੋਂ ਬਾਅਦ ਅਸੀਂ ਕੱਲ ਤੋਂ ਬਾਅਦ ਖੰਨਾ ਵੀ ਬੰਦ ਆ ਜੀ, ਪੰਜਾਬ ਵੀ ਬੰਦ ਹੋਊਗਾ।
ਪੰਜਾਬ ਬੰਦ ਕਰਾਂਗੇ ਜੀ, ਕਰਾਂਗੇ ਅਸੀਂ।
ਜੋ ਇਸ ਤੋਂ ਬਾਅਦ ਜੋ ਸ਼ਹਿਰ ਦਾ ਮਾਹੌਲ ਹੋਊਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਕਿਉਂ ਅੱਜ ਤੋਂ ਦਸ ਦਿਨ ਪਹਿਲਾਂ ਗਊ ਹੱਤਿਆ ਹੋਈ ਹੈ ਤੇ ਖੰਨੇ ਦੇ ਵਿੱਚ, ਉਦੋਂ ਸ਼ਹਿਰ ਵਾਸੀ ਨਹੀਂ ਜਾਗੇ, ਪਰ ਹੁਣ ਸਾਡੇ ਘਰ ਦੇ ਵਿੱਚ ਆ ਕੇ ਸਾਡੇ ਮੰਦਿਰ ਦੇ ਉੱਪਰ ਹਮਲਾ ਹੋਇਆ। ਸਾਵਣ ਦਾ ਮਹੀਨਾ, ਲੋਕ ਪੂਜਦੇ ਨੇ, ਸਾਡੇ ਭੋਲੇਨਾਥ ਖੰਡਿਤ ਕਰ ਦਿੱਤੇ ਗਏ ਨੇ, ਕਤਲ ਕਰ ਦਿੱਤਾ ਗਿਆ। ਇਸ ਤੋਂ ਮਾੜਾ ਸਾਡੇ ਨਾਲ ਕੁਝ ਨਹੀਂ ਹੋ ਸਕਦਾ ਹੁਣ। ਬਸ ਸਾਡਾ ਹੁਣ ਸਬਰ ਦਾ ਬੰਨ ਟੁੱਟ ਚੁੱਕਿਆ, ਇਸ ਤੋਂ ਬਾਅਦ ਅਸੀਂ ਕੋਈ ਸਮਾਂ ਨਹੀਂ ਦੇਣਾ ਹੈਗਾ।
ਲਓ ਜੀ, ਜੇਕਰ ਪੰਜ ਵਜੇ ਤੱਕ ਜਿਹੜੇ ਕਾਤਲੇ ਕਹਿ ਸਕਦੇ ਜਿਨ੍ਹਾਂ ਨੇ ਇਹ ਖੰਡਨ ਕੀਤਾ ਨਾ ਫੜੇ ਗਏ ਤਾਂ ਪੰਜਾਬ ਬੰਦ ਦੀ ਕਾਲ ਜਿਹੜੀ ਹੈ ਸਨਾਤਨੀਆਂ ਵੱਲੋਂ ਦਿੱਤੀ ਗਈ ਹੈ। ਆਪਣੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਡਿਤ ਰਿਸ਼ੀਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ ਖੰਨੇ ਦਾ। ਮੈਂ ਜਿਹੜਾ ਇਹ ਕੰਮ ਹੋਇਆ, ਪੰਜ ਵਜੇ ਤੱਕ ਇਹਨਾਂ ਨੇ ਸਾਰਿਆਂ ਨੇ ਟਾਈਮ ਦਿੱਤਾ, ਜੇ ਪੰਜ ਵਜੇ ਤੱਕ ਚੋਰ ਫੜੇ ਗਏ ਤਾਂ ਠੀਕ ਹੈ, ਨਹੀਂ ਤਾਂ ਕੱਲ ਤੋਂ ਸ਼ਮਸ਼ਾਨ ਘਾਟ 'ਚ ਕੋਈ ਵੀ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦੇ ਕਪਾਟ ਨਹੀਂ ਖੁੱਲਣਗੇ, ਇਹ ਸਦਾ ਲਈ ਬੰਦ ਹੋਣਗੇ ਜਦੋਂ ਤੱਕ ਚੋਰ ਨਹੀਂ ਫੜੇ ਜਾਂਦੇ।
ਉਹ ਤੁਸੀਂ ਜੈ ਸ਼੍ਰੀ ਰਾਮ ਦੇ ਜਕਾਰਿਆਂ ਦੇ ਵਿੱਚ ਜਿਹੜਾ ਅਨਾਉਂਸ ਕੀਤੀ ਹੈ ਕਿ ਕੱਲ ਤੋਂ ਸੰਸਕਾਰ ਨਹੀਂ ਹੋਣਗੇ, ਮੰਦਰਾਂ ਦੇ ਕਪਾੜ ਬੰਦ ਰਹਿਣਗੇ, ਕਿਉਂਕਿ ਦੇਖ ਰਹੇ ਹੋ ਕਿ ਮੰਦਰ ਸ਼ਿਵਪੁਰੀ ਮੰਦਰ ਵਿੱਚ ਜਿਹੜਾ ਹੈ ਅੱਜ ਸਵੇਰੇ ਜੋ ਚੋਰੀ ਹੋਈ ਹੈ, ਉਸ ਦੇ ਵਿੱਚ ਜੋ ਸਮਾਨ ਲੁੱਟਿਆ ਗਿਆ ਹੈ, ਸਮਾਨ ਲੁੱਟਣ ਦੀ ਧਾਰਾ ਇੱਕ ਅਲੱਗ ਹੈ, ਪਰ ਇਸ ਤੋਂ ਇਲਾਵਾ ਜਿਹੜਾ ਸ਼ਿਵਲਿੰਗ ਖੰਡਨ ਕੀਤਾ ਗਿਆ ਉਸ ਨੂੰ ਲੈ ਕੇ ਅੱਜ ਰੋਸ ਪਾਇਆ ਜਾ ਰਿਹਾ ਹੈ ਸਨਾਤਨੀਆਂ ਦੇ ਵਿੱਚ। ਬਾਬਾ ਗਣਪਤੀ ਸੇਵਾ ਸੰਘ ਦੇ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਮਾੜਾ ਕੰਮ ਹੋਇਆ ਜੀ, ਹੋਣਾ ਨਹੀਂ ਚਾਹੀਦਾ।
ਅ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਪ੍ਰਸ਼ਾਸਨ ਨੂੰ ਆਹੀ ਬੇਨਤੀ ਹੈ।
ਅਸਲ ਗੱਲ ਇਹ ਹੈ ਵੀ ਹਰ ਜਿਹੜਾ ਹੈ ਸਨਾਤਨੀਆਂ ਅੱਜ ਮੰਗ ਕਰ ਰਿਹਾ ਹੈ, ਜੋ ਅੱਜ ਕਾਢ ਹੋਇਆ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜੈ ਸ਼੍ਰੀ ਰਾਮ ਸਾਰਿਆਂ ਨੂੰ। ਪਹਿਲਾਂ ਜੀ ਅੰਨੀ ਮਾੜੀ ਹਾਲਾਤ ਹੋ ਗਏ ਪੰਜਾਬ ਦੇ ਵਿੱਚ। ਪਹਿਲਾਂ ਸਮਰਾਲੇ, ਅੱਜ ਖੰਨਾ, ਮੰਦਰਾਂ ਦੇ ਹਮਲਾ ਹੋ ਰਿਹਾ ਹੈ। ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਕੇ ਸਾਥ ਭੱਜੇ ਫਿਰਦੇ, ਹੁਣ ਤਾਂ ਚੋਰ ਹੀ ਫੜੇ ਜਾ ਸਕਦੇ ਸੀਗੇ। ਕਿਉਂਕਿ ਇੱਕ ਸਨਾਤਨੀਆਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ, ਪ੍ਰਸ਼ਾਸਨ ਵੱਲੋਂ ਵੀ, ਸਰਕਾਰਾਂ ਵੱਲੋਂ ਵੀ। ਅਸੀਂ ਸ- ਪੰਜਾਬ ਸਰਕਾਰ ਨੂੰ, ਖੰਨਾ ਸ਼ਹਿਰ ਵਾਸੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੱਜ ਪੰਜ ਵਜੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਅਸੀਂ, ਜੇ ਕਾਰਵਾਈ ਨਾ ਹੋਈ ਕੱਲ੍ਹ ਨੂੰ ਖੰਨਾ ਬੰਦ, ਤੇ ਉਸ ਤੋਂ ਬਾਅਦ ਨਾ ਵੀ ਕੋਈ ਕਾਰਵਾਈ ਹੋਈ ਤਾਂ ਪੂਰੇ ਪੰਜਾਬ ਬੰਦ ਦੀ ਕਾਲ ਦਿੱਤੀ ਜਾਊਗੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਇਹੀ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਅਗਰ ਸ਼ਾਮ ਦੇ ਪੰਜ ਵਜੇ ਤੱਕ ਇਹ ਮੁਲਜ਼ਮ ਨਾ ਪਕੜੇ ਤਾਂ ਰੋਡ ਜਾਮ ਹੋਊਗਾ, ਕੱਲ ਬਾਜ਼ਾਰ ਬੰਦ ਹੋਊਗਾ। ਫਿਰ ਸਾਰਾ ਹਿੰਦੂ ਸਮਾਜ, ਸਾਡੀਆਂ ਮਾਤਾਵਾਂ ਭੈਣਾਵਾਂ ਰੋਡ ਤੇ ਨਿਕਲਣਗੀਆਂ। ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ। ਪ੍ਰਸ਼ਾਸਨ ਜਲਦੀ ਤੋਂ ਜਲਦੀ ਉਹਨਾਂ ਨੂੰ ਪਕੜੇ ਤੇ ਸਾਡੇ ਸਾਹਮਣੇ ਲੈ ਕੇ ਆਵੇ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਬਹੁਤ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ ਖੰਨੇ ਸ਼ਹਿਰ ਦੇ ਵਿੱਚ। ਇਹੋ ਜਿਹੀ ਘਟਨਾ ਅੱਜ ਤੱਕ ਹੋਈ ਨਹੀਂ। ਇੱਕ ਸਭ ਤੋਂ ਪੁਰਾਣਾ ਮੰਦਿਰ ਸ਼ਿਵਪੁਰੀ ਮੰਦਿਰ ਦੀ, ਜਿਹਨਾਂ ਬਹੁਤ ਸਾਰੇ ਇਮੋਸ਼ਨਲੀ ਦਿਲੋਂ ਨਾਲ ਜੁੜੇ ਹੋਏ ਨੇ, ਅੱਜ ਉਹ ਸ਼ਹਿਰ 'ਚ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ ਖੰਡਿਤ ਕਰਕੇ ਇੱਕ ਤਰ੍ਹਾਂ ਭਗਵਾਨ ਭੋਲੇਨਾਥ ਦੇ ਇੱਕ ਸਰੂਪ ਦੀ ਮੌਤ ਹੋ ਗਈ ਜੀ ਅੱਜ ਇੱਥੇ ਮੰਦਿਰ ਦੇ ਵਿੱਚ ਖੰਡਿਤ ਕਰਕੇ। ਉਹ ਤੋਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਜੀ। ਉਹ ਚੌਵੀ ਘੰਟੇ ਕਹਿ ਰਹੇ ਸੀਗੇ ਪਹਿਲਾਂ, ਉਹਨਾਂ ਨੂੰ ਬੇਨਤੀ ਹੈ ਚੌਵੀ ਘੰਟੇ ਕਿਸੇ ਤੋਂ ਇੰਤਜ਼ਾਰ ਹੋਣਾ ਨਹੀਂ ਜੀ। ਕੁਝ ਘੰਟਿਆਂ ਦੇ ਵਿੱਚ ਸ਼ਾਮੀ ਪੰਜ ਵਜੇ ਤੱਕ ਦਾ ਟਾਈਮ ਫਿਕਸ ਹੋਇਆ ਜੀ। ਪੰਜ ਵਜੇ ਤੱਕ ਕਾਈਂਡਲੀ ਉਹਨਾਂ ਨੂੰ ਕਿਹਾ ਵੀ ਜੇ ਉਹ ਮੁਲਜ਼ਮ ਨੇ ਫੜ ਲਏ ਜਾਣ ਜੀ, ਨਹੀਂ ਤਾਂ ਸ਼ਹਿਰ ਵਾਸੀ ਸਾਰੇ ਤੁਸੀਂ ਵੀ ਦੇਖ ਰਹੇ ਹੋ ਖੜੇ ਨੇ ਇੱਥੇ ਜੀ, ਸ਼ਹਿਰ ਜਲਣ ਲੱਗ ਜੂਗਾ ਜੀ। ਸਾਡੀ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਹੈ ਜੀ, ਸ਼ਾਮੀ ਪੰਜ ਵਜੇ ਤੱਕ ਬੰਦੇ ਫੜ ਕੇ ਪੇਸ਼ ਕਰ ਦਿੱਤੇ ਜਾਣ ਜੀ। ਜੈ ਸ਼੍ਰੀ ਰਾਮ।
ਚੋਰਾਂ ਦੇ ਹੌਸਲੇ ਅੰਨੇ ਬੁਲੰਦ ਹੋ ਚੁੱਕੇ ਨੇ, ਕਿਉਂਕਿ ਜਿਹੜਾ ਇਹ ਮੰਦਿਰ ਹੈ ਇਹ ਖੰਨੇ ਸ਼ਹਿਰ ਦਾ ਸੈਂਟਰ ਮੰਦਿਰ ਮੰਨਿਆ ਜਾਂਦਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ ਰਾਤ ਜਿਹੜੀ ਚੋਰੀ ਹੋਈ ਹੈ ਉਹਦੇ ਵਿੱਚ ਲੱਖਾਂ ਰੁਪਏ ਦਾ ਸੋਨਾ ਗਹਿਣਾ ਜਿਹੜਾ ਸੀਗਾ ਉਹ ਤਾਂ ਚੋਰੀ ਹੋਇਆ ਹੀ ਹੋਇਆ, ਇਸ ਦੇ ਨਾਲ ਜੋ ਸ਼ਿਵਲਿੰਗ ਸੀਗਾ, ਤੁਹਾਡੇ ਦਰਸ਼ਨ ਤੁਹਾਨੂੰ ਕਰਾਏ ਨੇ, ਸ਼ਿਵਲਿੰਗ ਨੂੰ ਖੰਡਨ ਕਰ ਦਿੱਤਾ ਗਿਆ, ਸ਼ਿਵਲਿੰਗ ਨੂੰ ਉਖਾੜ ਦਿੱਤਾ ਗਿਆ ਹੈ। ਉਸ ਦੇ ਸੰਬੰਧ ਦੇ ਵਿੱਚ ਅੱਜ ਖੰਨੇ ਸ਼ਹਿਰ ਦੀਆਂ ਤਮਾਮ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਇੱਕ ਮੰਚ ਤੇ ਇਕੱਠੀਆਂ ਹੋ ਰਹੀਆਂ ਨੇ ਔਰ ਅੱਜ ਪੰਜ ਵਜੇ ਤੱਕ ਦਾ ਪ੍ਰਸ਼ਾਸਨ ਨੂੰ ਜਿਹੜਾ ਹੈ ਕਿਹਾ ਕਿ ਪੰਜ ਵਜੇ ਤੱਕ ਜੇ ਇਹ ਚੋਰ ਨਾ ਪਕੜੇ ਗਏ ਤਾਂ ਖੰਨਾ ਸ਼ਹਿਰ ਬੰਦ ਕੀਤਾ ਜਾਊਗਾ। ਖੰਨਾ ਸ਼ਹਿਰ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna. Sir, ਅੱਜ ਸ਼ਿਵਪੁਰੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ, ਇਸ ਤੋਂ ਇਲਾਵਾ ਜਿਹੜਾ ਅਹ, ਖੰਡਨ ਕੀਤਾ ਗਿਆ ਹੈ ਸ਼ਿਵਲਿੰਗ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਹ ਇੱਕ ਪ੍ਰਾਚੀਨ ਸ਼- ਅਹ ਸ਼ਿਵਪੁਰੀ ਜਿਹੜਾ ਸ਼- ਮਾਨ ਅਹ ਸ਼ਿਵ ਜੀ ਦਾ ਮੰਦਿਰ ਹੈ ਸ਼ਿਵਪੁਰੀ ਮੁਹੱਲੇ ਦੇ ਵਿੱਚ, ਇਹਦੇ ਵਿੱਚ ਸਾਨੂੰ ਪਤਾ ਲੱਗਿਆ ਸੀਗਾ ਸਵੇਰੇ ਕਿ ਇੱਥੇ ਚੋਰੀ ਹੋਈ ਹੈ ਤੇ ਮੂਰਤੀ ਦਾ ਜਿਹੜਾ ਖੰਡਿਤ ਹੋਈ ਹੈ। ਇਹਦੇ ਵਿੱਚ ਅਸੀਂ ਸਾਡੀ ਟੀਮਾਂ, ਸਾਡੇ D S P Khanna, D S P D, incharge C I A, S H O city one, ਮੈਂ ਖੁਦ ਇੱਥੇ ਅਸੀਂ ਮੌਕੇ ਤੇ ਆਏ ਹਾਂ ਤੇ ਅਸੀਂ ਜਿਹੜੀ ਇਹ ਬੜਾ ਮਾੜਾ ਇਨਸੀਡੈਂਟ ਹੋਇਆ, ਇਹਨੂੰ ਜਲਦੀ ਅਸੀਂ ਟਰੇਸ ਕਰਕੇ, ਸਾਡੀ ਵੱਖ-ਵੱਖ ਟੀਮਾਂ ਅਸੀਂ ਲਗਾ ਦਿੱਤੀਆਂ ਨੇ, ਜਲਦੀ ਟਰੇਸ ਕਰਕੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਸਨਾਤਨੀਆਂ ਨੇ ਇੱਕ ਪੰਜ ਵਜੇ ਦੀ ਕਾਲ ਦਿੱਤੀ ਵੀ ਜੇ ਪੰਜ ਵਜੇ ਤੱਕ ਨਾ ਫੜੇ ਗਏ ਤਾਂ ਉਸ ਤੋਂ ਬਾਅਦ ਧਰਨਾ।
ਅ, ਦੇਖੋ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਕ੍ਰਾਈਮ ਹੋਇਆ ਹੈ, ਇਸ ਤੋਂ ਮਾੜਾ ਕੰਮ ਨਹੀਂ ਹੋ ਸਕਦਾ ਕਿਉਂਕਿ ਅ, ਆਪਣਾ ਸਾਵਣ ਦਾ ਮਹੀਨਾ ਚੱਲ ਰਿਹਾ, ਬਟ ਅਸੀਂ ਅ, ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਨੂੰ ਕੌਨਫੀਡੈਂਸ 'ਚ ਵੀ ਲਵਾਂਗੇ। ਇਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਆਪਾਂ ਸ਼- ਸ਼ਹਿਰ ਦਾ ਮਾਹੌਲ ਨਾ ਖਰਾਬ ਕਰੀਏ, ਨਾ ਹੀ ਆਪਾਂ ਕੋਈ ਲਾਅ ਐਂਡ ਆਰਡਰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ, ਪਰ ਅਸੀਂ ਕ੍ਰਾਈਮ ਜਿਹੜਾ ਹੈ ਇਹ ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ। Thank you.